Bank of Canada ਦੇ ਵੱਲੋਂ ਅੱਜ ਫਿਰ ਤੋਂ ਆਪਣੇ ਵਿਆਜ ਦਰਾਂ ਨੂੰ ਹੋਲਡ ਰੱਖਿਆ ਗਿਆ, ਭਾਵ ਕਿ ਪੰਜ ਪਰਸੈਂਟ ਦੇ ਉੱਪਰ ਬੈਂਚਮਾਰਕ ਰੇਟ ਆ ਜਿਹੜਾ, ਸੱਤ ਪੁਆਇੰਟ ਦੋ ਪਰਸੈਂਟ ਦੇ ਉੱਪਰ ਲੋਨ ਲੋਕਾਂ ਨੂੰ ਮਿਲ ਰਹੇ ਨੇ, ਤਾਂ ਇਹ ਇੱਥੇ ਹੀ ਫਿਲਹਾਲ ਸਥਿਤੀ ਰਹਿਣੀ ਹੈ। ਤੇ ਬੈਂਕ ਦੇ ਵੱਲੋਂ ਜਿਹੜੀ ਸਟੇਟਮੈਂਟ ਹੈ, ਤਾਂ ਉਸ ਸਟੇਟਮੈਂਟ ਦੇ ਵਿੱਚ ਪਹਿਲਾਂ ਅਮਰੀਕਾ ਦਾ ਜ਼ਿਕਰ ਕੀਤਾ ਗਿਆ ਕਿ ਅਮਰੀਕਾ ਦੇ ਵਿੱਚ ਜਿਸ ਢੰਗ ਦੀ ਮਾਰਕੀਟ ਬਣੀ ਹੋਈ ਹੈ ਕਿ ਉੱਥੇ ਕੰਜ਼ਿਊਮਰ ਡਿਮਾਂਡ ਡਿਮਾਂਡ ਵਧੀ ਹੋਈ ਹੈ, ਇਕਨੋਮੀ ਦੀ ਹਲਚਲ ਜਿਹੜੀ ਉਹ ਨਹੀਂ ਘਟ ਰਹੀ। ਤਾਂ ਜਦੋਂ ਇਕਨੋਮੀ ਦੀ ਹਲਚਲ ਨਹੀਂ ਘਟ ਰਹੀ, ਤਾਂ ਉਹ ਕਹਿੰਦੇ ਕਿ ਉਹ ਵੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਕੈਨੇਡਾ ਅਮਰੀਕਾ ਸਭ ਤੋਂ ਵੱਡੇ ਬਿਜ਼ਨਸ ਪਾਰਟਨਰਸ ਨੇ, ਵਪਾਰਕ ਸਾਥੀ ਨੇ, ਇੱਕ ਦੂਜੇ ਦੇ ਨਾਲ ਇਕਨੋਮੀ ਤੇ ਕਾਫੀ ਅਸਰ ਇਹਨਾਂ ਤੇ ਪੈਂਦਾਗਾ। ਪਰ ਆਉਣ ਵਾਲੇ ਮਹੀਨਿਆਂ ਦੇ ਵਿੱਚ ਸੰਭਾਵਨਾਵਾਂ ਨੇ ਕਿ ਅਮਰੀਕਾ ਦੀ ਇਕਨੋਮੀ ਵੀ ਸਲੋ ਡਾਊਨ ਹੋ ਸਕਦੀ ਹੈ, ਪਹਿਲਾਂ ਦੇ ਮੁਕਾਬਲੇ ਜਿਹੜੀ ਉਹ ਠੰਡੀ ਪੈ ਸਕਦੀ ਹੈ। ਸੋ ਗਵਰਨਰ ਨੇ ਗੱਲਬਾਤ ਕਹੀ ਹੈ ਕਿ ਜੇਕਰ ਸਾਰਾ ਕੁਝ ਠੀਕ ਠਾਕ ਰਿਹਾ, ਕਿਉਂਕਿ ਪੱਤਰਕਾਰਾਂ ਨੇ ਪੁੱਛਿਆ ਕਿ ਪੰਜ ਜੂਨ ਨੂੰ ਅਗਲੀ ਮੀਟਿੰਗ ਹੈ, ਕਿ ਉਦੋਂ ਬੈਂਕ ਇੰਟਰਸਟ ਰੇਟ ਦੇ ਵਿੱਚ ਕੱਟ ਲਗਾ ਸਕਦੀ ਹੈ। ਉਹ ਕਹਿੰਦੇ ਕਿ ਇਹ ਤਾਂ ਦੇਖਾਂਗੇ ਕਿ ਕੀ ਜਿਹੜਾ ਉਹ ਦਿਖਾਈ ਦੇ ਰਿਹਾ ਕਿ ਇਨਫਲੇਸ਼ਨ ਤਿੰਨ ਪਰਸੈਂਟ ਦੇ ਲਗਭਗ ਇਸ ਸਾਲ ਦੇ ਵਿੱਚ ਰਹਿਣੀ ਹੈ, ਪਰ ਉਹ ਕਹਿੰਦੇ ਕਿ ਇਹ ਸਟੇਬਲ ਉਸ ਢੰਗ ਦੇ ਨਾਲ ਨਹੀਂ ਹੈ, ਇਹਨੂੰ ਲੈ ਕੇ ਚਿੰਤਾਵਾਂ ਹਲੇ ਵੀ ਬਰਕਰਾਰ ਨੇ। ਤੇ ਜਿਹੜੇ ਆਇਲ ਪ੍ਰਾਈਸ ਨੇ ਉਹ ਇੰਟਰਨੈਸ਼ਨਲੀ ਪੰਜ ਡਾਲਰ ਵਧੇ ਨੇ ਬੈਂਕ ਦੀ ਉਮੀਦ ਤੋਂ ਜ਼ਿਆਦਾ, ਤਾਂ ਉਹ ਸਾਰੇ ਕਾਰਕ ਜਿਹੜੇ ਨੇ ਉਹ ਪ੍ਰਭਾਵਿਤ ਕਰਦੇ ਨੇ ਇਨਫਲੇਸ਼ਨ ਨੂੰ। ਤੇ ਜਦੋਂ ਤੱਕ ਇਨਫਲੇਸ਼ਨ ਜਿਹੜੀ ਹੈ ਉਹ ਸਟੇਬਿਲਿਟੀ ਦੇ ਵਿੱਚ ਬੈਂਕ ਨੂੰ ਨਹੀਂ ਲੱਗਦੀ, ਉਸ ਸਮੇਂ ਤੱਕ ਬੈਂਕ ਇੰਟਰਸਟ ਰੇਟ ਤੇ ਕੱਟ ਲਗਾਉਣ ਦੇ ਮੂਡ ਦੇ ਵਿੱਚ ਨਹੀਂ। ਸੋ ਹੁਣ ਇਹ ਇਸ਼ਾਰਾ ਜ਼ਰੂਰ ਕੀਤਾ ਗਿਆ ਹੈ ਕਿ ਜੋ ਕੁਝ ਦੇਖਾਂਗੇ, ਆਰਥਿਕ ਤੌਰ ਤੇ ਠੀਕ ਠਾਕ ਰਿਹਾ ਤਾਂ ਸ਼ਾਇਦ ਪੰਜ ਜੂਨ ਦੀ ਮੀਟਿੰਗ ਦੇ ਵਿੱਚ ਬੈਂਕ ਪਹਿਲੇ ਕੱਟ ਦਾ ਫੈਸਲਾ ਕਰ ਸਕਦੀ ਹੈ। ਪਰ ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਜੁਲਾਈ ਤੋਂ ਪਹਿਲਾਂ ਬੈਂਕ ਨੇ ਇੰਟਰਸਟ ਰੇਟ ਦੇ ਵਿੱਚ ਕੱਟ ਨਹੀਂ ਲਗਾਉਣਾ, ਕਿਉਂਕਿ ਯੂ ਐਸ ਦੇ ਫੈਡਰਲ ਰਿਜ਼ਰਵ ਦਾ ਕੀ ਡਿਸੀਜਨ ਰਹਿੰਦਾ, ਉਹਦੇ ਤੇ ਕਾਫੀ ਕੁਝ ਨਿਰਭਰ ਕਰਦਾ ਹੈ। ਯੂ ਐਸ ਦੀ ਇਕਨੋਮੀ ਦੇ ਵਿੱਚ ਕਿਸ ਢੰਗ ਦੀ ਹਰਕਤ ਰਹਿੰਦੀ ਹੈ, ਉਹਦੇ ਤੇ ਕਾਫੀ ਕੁਝ ਨਿਰਭਰ ਜਿਹੜਾ ਉਹ ਕਰਦਾਗਾ। ਪਰ ਇਹ ਗੱਲਬਾਤ ਕਹੀ ਗਈ ਹੈ ਕਿ ਕੈਨੇਡੀਅਨ ਇਕਨੋਮੀ, ਕੈਨੇਡੀਅਨ ਜੀਡੀਪੀ ਰਫਤਾਰ ਜ਼ਰੂਰ ਫੜੇਗੀ, ਕਿ ਡੇਢ ਪਰਸੈਂਟ ਦੇ ਲਗਭਗ ਜੀਡੀਪੀ ਦੇ ਵਿੱਚ ਹਲਚਲ ਇਸ ਸਾਲ ਦੇਖੀ ਜਾਣੀ ਹੈ ਤੇ ਦੋ ਪਰਸੈਂਟ ਦੇ ਲਗਭਗ ਨੈਕਸਟ ਈਅਰ ਦੋ ਪਰਸੈਂਟ ਤੋਂ ਉੱਪਰ ਦੇਖੀ ਜਾਣੀ ਹੈ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਪੁਆਇੰਟ ਨੌਂ ਪਰਸੈਂਟ ਦੇ ਲਗਭਗ ਜੀਡੀਪੀ ਦੀ ਗਰੋਥ ਰਹਿਣੀ ਹੈ। ਤੇ ਉਹਦੇ 'ਚ ਇਹ ਕਿਹਾ ਜਾ ਰਿਹਾ ਕਿ ਕੰਸਟਰਕਸ਼ਨ ਖੇਤਰ ਦੇ ਵਿੱਚ ਕੰਮਕਾਜ ਚੱਲਣੇ ਨੇ ਤੇ ਲੋਕਾਂ ਨੇ ਇੰਟਰਸਟ ਰੇਟ ਕੱਟ ਲੱਗਣ ਤੋਂ ਬਾਅਦ ਘਰ ਖਰੀਦਣੇ ਜਿਹੜੇ ਉਹ ਸ਼ੁਰੂ ਕਰ ਦੇਣੇ ਨੇ, ਤਾਂ ਉਹਦੇ ਨਾਲ ਜੀਡੀਪੀ ਗਰੋ ਜਿਹੜੀ ਉਹ ਹੋਏਗੀ। ਸੋ ਇੰਟਰਨੈਸ਼ਨਲੀ ਬੇਸ਼ੱਕ ਜੀਡੀਪੀ ਜਿਹੜੀ ਉਹ ਤਿੰਨ ਪੁਆਇੰਟ ਤਿੰਨ ਪਰਸੈਂਟ ਤੇ ਗਰੋ ਹੋਣ ਦੀਆਂ ਸੰਭਾਵਨਾਵਾਂ ਨੇ ਤੇ ਕੈਨੇਡੀਅਨ ਜੀਡੀਪੀ ਡੇਢ ਪਰਸੈਂਟ ਦੇ ਲਗਭਗ ਗਰੋ ਹੋਏਗੀ, ਪਰ ਉਹਦੇ ਲਈ ਸਭ ਤੋਂ ਪਹਿਲਾਂ ਇੰਟਰਸਟ ਰੇਟ 'ਚ ਕੱਟ ਜ਼ਰੂਰੀ ਹੈ ਕਿ ਉਹ ਕਦੋਂ ਲੱਗਦੇ ਆ ਤੇ ਨਾਲੋਂ ਨਾਲ ਅਮਰੀਕਾ ਦੇ ਵਿੱਚ ਇਕਨੋਮੀ ਦੀ ਸਥਿਤੀ ਕੀ ਰਹਿੰਦੀ ਹੈ, ਕਦੋਂ ਉਹ ਸਲੋ ਡਾਊਨ ਹੁੰਦੀ ਹੈ, ਤਾਂ ਉਹਦੇ ਆਧਾਰ ਤੇ ਸ਼ਾਇਦ Bank of Canada ਦੇ ਵੱਲੋਂ ਕੱਟ ਲਗਾਉਣ ਦੇ ਲਈ ਫੈਸਲਾ ਲਿਆ ਜਾਊਗਾ। ਪਰ ਬੈਂਕ ਨੇ ਪਹਿਲੀ ਵਾਰੀ ਸੰਭਾਵਨਾਵਾਂ ਤਲਾਸ਼ਣ ਦੀ ਗੱਲਬਾਤ ਕੀਤੀ ਹੈ ਕਿ ਜਿਸ ਢੰਗ ਦੀ ਸਥਿਤੀ ਹੋਏਗੀ ਉਸ ਢੰਗ ਦਾ ਫੈਸਲਾ ਲਿਆ ਜਾਏਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।